ਦਾ ਸ਼ੁਕਰ ਮਨਾ।
ਹਾਂਜੀ, ਕਿਵੇਂ ਹੋ ਸਾਰੇ? ਇੱਕ ਮੈਂ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਨੀ ਹੈ ਤੁਹਾਡੇ ਸਾਰਿਆਂ ਦੇ ਨਾਲ। ਮੇਰੇ ਵੱਡੇ ਬ੍ਰਦਰ ਬੋਬੀ ਭੱਟੀ ਜੀ ਦਾ ਇੱਕ Song ਆ ਰਿਹਾ ਹੈ, ਮਸੀਹ Song, ਤੇ ਉਹ ਜਿਹੜਾ ਤੁਸੀਂ ਆਪਣੇ ਪੋਸਟਰ ਇੱਕ ਆ ਤੁਸੀਂ ਆਪਦੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਤੇ first ever in Christian music industry ਕਿ ਖਾਂਬਰਾ ਚਰਚ ਦੇ ਪ੍ਰਧਾਨ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਸਾਡੇ ਵੱਡੇ ਬ੍ਰਦਰ, ਉਸ Song ਦੇ ਵਿੱਚ ਫੀਚਰ ਕਰਨ ਜਾ ਰਹੇ ਨੇ। ਫੀਚਰਿੰਗ ਉਹਨਾਂ ਦੀ ਉਸ Song ਦੇ ਵਿੱਚ ਹੋਏਗੀ ਤੇ ਉਹ ਤੁਸੀਂ ਇੱਕ ਕਲਿੱਪ ਤੁਸੀਂ ਆਪਦੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਬ੍ਰਦਰ ਜਤਿੰਦਰ ਗੌਰਵ ਜੀ ਇਸ Song ਦੇ ਵਿੱਚ ਫੀਚਰਿੰਗ ਕਰਨਗੇ ਤੇ ਪਹਿਲਾਂ ਇੱਦਾਂ ਕਦੇ ਨਹੀਂ ਹੋਇਆ।
Young blood.
ਤੇ ਜ਼ਰੂਰ ਤੁਸੀਂ ਸਾਰਿਆਂ ਨੇ Song ਨੂੰ ਸਪੋਰਟ ਕਰਨੀ ਹੈ, ਜ਼ਰੂਰ ਤੁਸੀਂ ਸਾਰਿਆਂ ਨੇ Song ਨੂੰ ਸ਼ੇਅਰ ਕਰਨਾ ਹੈ, ਜਿੰਨਾ ਜ਼ਿਆਦਾ ਤੁਸੀਂ ਸਪੋਰਟ ਕਰ ਸਕਦੇ ਹੋ ਜ਼ਰੂਰ ਕਰਨੀ ਹੈ। ਤੇ Song ਨੂੰ, ਟੀਜ਼ਰ ਨੂੰ ਤੁਸੀਂ ਜਾ ਕੇ Boby Bhatti, singer Boby Bhatti official channel 'ਤੇ ਜਾ ਕੇ ਸੁਣ ਸਕਦੇ ਹੋ। ਇਸ ਟੀਜ਼ਰ ਨੂੰ ਸ਼ੇਅਰ ਜ਼ਰੂਰ ਕਰਨਾ ਅੱਗੇ ਵੀ ਹੈ ਨਾ ਲੋਕਾਂ ਦੇ ਨਾਲ, ਸਭ ਦੇ ਨਾਲ। ਦੱਸ ਦਈਏ ਕਿ ਬ੍ਰਦਰ ਜਤਿੰਦਰ ਮਸੀਹ ਗੌਰਵ ਦੀ ਜਿਹੜੀ ਇਹਦੇ ਵਿੱਚ ਫੀਚਰਿੰਗ ਹੋਏਗੀ ਤੇ Song ਕੁਝ ਦਿਨਾਂ ਦੇ ਵਿੱਚ ਜਿਹੜਾ ਰਿਲੀਜ਼ ਹੋ ਜਾਊਗਾ ਬੋਬੀ ਭੱਟੀ ਜੀ ਦੇ ਵੱਲੋਂ, ਤੇ ਉਹਨਾਂ ਦੇ ਚੈਨਲ 'ਤੇ ਜਾ ਕੇ ਤੁਸੀਂ ਉਸ Song ਨੂੰ ਸੁਣ ਸਕਦੇ ਹੋ। ਤੁਹਾਨੂੰ ਦੱਸਦਾ ਕਿ ਸਿੰਗਰ ਬੋਬੀ ਭੱਟੀ ਜੀ ਵਰਸ਼ਿਪਰ ਜਿਹੜੇ ਨੇ, ਸਿੰਗਰ ਨੇ, ਉਹ ਇਹ ਤੋਂ ਪਹਿਲਾਂ ਵੀ ਕ੍ਰਿਸਚੈਨਿਟੀ ਨੂੰ ਜਿਹੜੇ ਕਿ ਮੇਰੇ ਨਾਸਰੀ, ਮੈਨੂੰ ਬਚਾਇਆ ਵਰਗੇ hit Song Christian music industry ਨੂੰ ਦੇ ਚੁੱਕੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਉਹਨਾਂ ਦਾ ਜਿਹੜਾ Song ਆ ਰਹੇ ਨੇ ਉਹ ਤੁਸੀਂ ਆਪਣੀ ਸਕਰੀਨ 'ਤੇ ਪੋਸਟਰ ਦੇਖ ਸਕਦੇ ਹੋ ਇੱਕ, ਤੇ Song ਨੂੰ ਸ਼ੇਅਰ ਜ਼ਰੂਰ ਕਰਨਾ। ਉਹਨਾਂ ਦੇ ਅਫੀਸ਼ੀਅਲ ਚੈਨਲ ਸਿੰਗਰ ਬੋਬੀ ਭੱਟੀ 'ਤੇ ਜਾ ਕੇ Song ਨੂੰ ਤੁਸੀਂ ਸੁਣ ਸਕਦੇ ਹੋ ਤੇ Song ਨੂੰ ਸ਼ੇਅਰ ਜ਼ਰੂਰ ਕਰਨਾ, ਜਿੰਨੀ ਸਪੋਰਟ ਕਰ ਸਕਦੇ ਹੋ ਉਨੀ ਜ਼ਰੂਰ ਕਰਿਓ। ਤੇ ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਿਆਂ ਦਾ।